ਡੇਲੋ ਦੇ ਨਾਲ ਲੱਗਦੇ ਪਿੰਡ ਬੂਟਾਹਰੀ ਵਿੱਚ ਤੀਆਂ ਦਾ ਤਿਉਹਾਰ ਬੜੀ ਧੂਮਤਾ ਨਾਲ ਮਨਾਇਆ ਗਿਆ। ਤੀਆਂ ਦਾ ਤਿਉਹਾਰ ਪੰਜਾਬ ਦਾ ਪ੍ਰਸਿੱਧ ਤਿਉਹਾਰ ਹੈ। ਇਹ ਤਿਉਹਾਰ ਸੌਣ ਦੇ ਮਹੀਨੇ ਦੀ ਤੀਜ ਨੂੰ ਮਨਾਇਆ ਜਾਂਦਾ ਹੈ। ਇਸ ਤਿਉਹਾਰ ਤੋਂ ਕੁਝ ਦਿਨ ਪਹਿਲਾਂ ਨਵੀਆਂ ਵਿਆਹੀਆਂ ਕੁੜੀਆਂ ਆਪਣੇ ਪੇਕੇ ਆ ਜਾਂਦੀਆਂ ਹਨ। ਤੀਆਂ ਦਾ ਤਿਉਹਾਰ ਮੁਟਿਆਰਾਂ ਦੇ ਨੱਚਣ, ਗਾਉਣ ਤੇ ਖੁਸ਼ੀਆਂ ਮਨਾਉਣ ਦਾ ਤਿਉਹਾਰ ਹੀ ਮੰਨਿਆ ਜਾਂਦਾ ਹੈ। ਇਸ ਤਿਉਹਾਰ ਤੋਂ ਪਹਿਲਾਂ ਕੁੜੀਆਂ ਮਹਿੰਦੀ ਵੀ ਲਗਾਉਂਦੀਆਂ, ਚੂੜੀਆਂ ਪਾਉਂਦੀਆਂ ਅਤੇ ਖੂਬ ਹਾਰ ਸ਼ਿੰਗਾਰ ਕਰਦੀਆਂ ਹਨ। ਇਸ ਤਿਹਾਰ ਦੇ ਮੌਕੇ ਕੁੜੀਆਂ ਆਪਣੀਆਂ ਸਹੇਲੀਆਂ ਦੇ ਨਾਲ ਮਿਲ ਕੇ ਗਿੱਧਾ ਵੀ ਪਾਉਂਦੀਆਂ ਤੇ ਗੀਤ ਵੀ ਗਾਉਂਦੀਆਂ ਹਨ ਅਤੇ ਇਹ ਤਿਹਾਰ ਜੇਕਰ ਦੇਖਿਆ ਜਾਵੇ ਤਾਂ ਆਪਸੀ ਭਾਈਚਾਰ ਦਾ ਪ੍ਰਤੀਕ ਵੀ ਹੈ। ਸ਼ਸ਼ੀ ਗਾਲੀ ਮੈਂ ਕਮਜੀਤ ਸਿੰਘ ਖੇਲਾ ਅੱਜ ਤੁਹਾਨੂੰ ਪਿੰਡ ਬਟਾਰੀ ਦੇ ਵਿੱਚ ਰਾਣਾ ਸਾਹਿਬ ਦੇ ਕੋਲੇ ਪਿੰਡ ਪੈਂਦਾ ਇਹ ਜਿੱਥੇ ਤੋਂ ਇੱਥੇ ਦੀਆਂ ਪਿੰਡ ਦੀਆਂ ਕੁੜੀਆਂ ਜਿਹੜੀਆਂ ਵਿਆਹੀਆਂ ਹੋਈਆਂ ਨੇ ਉਹ ਵੀ ਆਉਂਦੀਆਂ ਨੇ ਬੜਾ ਵਧੀਆ ਤੀਆਂ ਦਾ ਤਿਹਾੜ ਮਤਲ ਲਾਉਂਦੀਆਂ ਨੇ ਇੱਥੇ ਆ ਕੇ ਤੇ ਸਾਡੇ ਸਾਫਕਾ ਸਰਪੰਚ ਸਾਹਿਬ ਨੇ ਦਰਸੇਂ ਲਾਲ ਜੀ ਥੋੜੀ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ ਜੀ ਹਾਂਜੀ ਕੀ ਕਹਿੰਦੇ ਜੀ ਇਹਨਾਂ ਤੀਆਂ ਦੇ ਤਿਹਾੜ ਬਾਰੇ ਜੋਏ ਤੀਆਂ ਦਾ ਤਿਹਾਰ ਆ ਪੰਜਾਬ ਦਾ ਪਸੋਕੜ ਚੱਲਿਆ ਆਉਂਦਾ ਪੁਰਾਣਾ ਇਹਦੇ ਵਿੱਚ ਸਾਰੀਆਂ ਧੀਆਂ ਭੈਣਾਂ ਇਕੱਠੀਆਂ ਹੋ ਕੇ ਆਪਣੇ ਪੇਕੇ ਪਿੰਡਾਂ ਆਉਂਦੀਆਂ ਨੇ ਸਹੁਰੇ ਤੋਂ ਨਵੀਆਂ ਬਹੂਆਂ ਤੇ ਕੁੜੀਆਂ ਬੱਚੇ ਦੇ ਬਜ਼ੁਰਗ ਵੀ ਆਉਂਦੇ ਨੇ ਸਾਰੇ ਆ ਕੇ ਇਹਦੇ ਵਿੱਚ ਰਿਆਲ ਮਲਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਹਿਯੋਗ ਨਾਲ ਇਕੱਠੇ ਹੋ ਕੇ ਸੱਦ ਭਾਵਨਾ ਵਾਲਾ ਖੁਸ਼ੀਆਂ ਬਣਾਉਂਦੇ ਨੇ ਤੇ ਇਕੱਠੀਆਂ ਹੁੰਦੀਆਂ ਨੇ ਕੁੜੀਆਂ ਇਹ ਪੁਰਾਣਾ ਇਤਿਹਾਸ ਆ ਜੋ ਕਿ ਸਾਡੇ ਪਿੰਡ ਵਿੱਚ ਕਾਫੀ ਲੰਬੇ ਸਮੇਂ ਤੋਂ ਚੱਲਦਾ ਇਹਦੇ ਲਈ ਅਸੀਂ ਜੋ ਕਮਿਊਨਿਟੀ ਹਾਲ ਬਣਾਇਆ ਸੀ ਅਸੀਂ ਉਹਦੇ ਵਿੱਚ ਬਹੁਤ ਵਧੀਆ ਪ੍ਰਬੰਧ ਕਰਿਆ ਹੋਇਆ ਕੁੜੀਆਂ ਨੇ ਖਾਣ ਪੀਣ ਦਾ ਪ੍ਰਬੰਧ ਆ ਤੇ ਇਹਦੇ ਵਿੱਚ ਨੱਚਣ ਗਾਉਣ ਦਾ ਬੱਚਿਆਂ ਨੇ ਬਹੁਤ ਵਧੀਆ ਪ੍ਰਬੰਧ ਕਰਿਆ ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਜਿਹਦੇ ਨਾਲ ਪਿੰਡ ਵਿੱਚ ਸੱਦ ਭਾਵਨਾ ਵੜੀ ਇੱਕਾ ਰਹੇ ਤੇ ਬੱਚੇ ਖੁਸ਼ ਰਹਿਣ ਅੱਛੇ ਸਰਪੰਚ ਸਾਹਿਬ ਇੱਕ ਦੱਸਿਓ ਮੈਨੂੰ ਦੇਖਣ ਨੂੰ ਬੜਾ ਵਧੀਆ ਇੱਕ ਲੱਗਿਆ ਵੀ ਕੋਈ ਇੱਥੇ ਕੋਈ ਯਾਦ ਭਾਵਨਾ ਦਾ ਕੁਛ ਵੀ ਨਹੀਂਗਾ ਸਾਰਾ ਪਿੰਡ ਸਾਰੀਆਂ ਬਰਾਦਰੀਆਂ ਇਕੱਠੀਆਂ ਹੋ ਗਏ ਧੀਆਂ ਪੈਣਾ ਸਾਰੀਆਂ ਨਜ ਰਪ ਰੀਆਂ ਨੇ ਇਹ ਬਹੁਤ ਵਧੀਆ ਪਿੰਡ ਦਾ ਮੈਨੂੰ ਉਪਰਾਲਾ ਲੱਗਿਆ ਇਹਦੇ ਬਾਰੇ ਗੱਲਣਾ ਚਾਹੁੰਦੇ ਜੀ ਇਹ ਉਪਰਾਲਾ ਜੀ ਬਹੁਤ ਵਧੀਆ ਪਿੰਡ ਦਾ ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਪੰਚਾਇਤ ਦੇ ਪੁਰਾਣੀ ਦੇ ਤੇ ਨਵੀਂ ਦੇ ਵੀ ਸਹਿਯੋਗ ਨਾਲ ਤੇ ਭਾਈਆਂ ਐਨਰ ਭਾਈ ਜੋ ਇਹਦੇ ਆਕੀ ਸਾਡੇ ਵਧੀਆ ਬੰਦੇ ਨੇ ਬਹੁਤ ਬਰਾ ਉਹ ਵੀ ਨਾਲ ਨੇ ਪੱਤਰਕਾਰ ਸਾਡੇ ਨਾਲ ਨੇ ਇਹਦੇ ਵਿੱਚ ਸਾਰਿਆਂ ਨੇ ਰਲ ਮਿਲ ਕੇ ਪ੍ਰੋਗਰਾਮ ਜਿਹੜੇ ਕਰਦੀਆਂ ਨੇ ਕੁੜੀਆਂ ਸਾਰੇ ਸਹਿਯੋਗ ਕਰਦੇ ਨੇ ਕੋਈ ਵੀ ਇਹਦੇ ਵਿੱਚ ਨਹੀਂ ੜਕੜ ਆਉਂਦਾ ਹੈਗਾ ਇਹ ਬਹੁਤ ਵਧੀਆ ਪ੍ਰੋਗਰਾਮ ਨੇ ਇਹ ਜੇ ਹੋਣੇ ਚਾਹੀਦੇ ਆ ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਇਹ ਤੀਆਂ ਬਾਰੇ ਜੀ ਹਾਂ ਜੀ ਬਹੁਤ ਵਧੀਆ ਪ੍ਰੋਗਰਾਮ ਕੀਤਾ ਸਾਰੇ ਮੈਂ ਤਾਂ ਕਹੂੰਗਾ ਜੀ ਅੱਗੇ ਨੌ ਵੀ ਕਿਤੇ ਵੱਧ ਗਿਆ ਹਾਂਜੀ ਅੱਗੇ ਹਾਂ ਅੱਗੇ ਤੋਂ ਬਹੁਤ ਠੀਕਾ ਜਮੀ ਪੰਚਾਇਤ ਦਾ ਤੋਖਾ ਹੀ ਆ ਹੈ ਇਹ ਦੂਜੀ ਗੱਲ ਵਧੀਆ ਪ੍ਰੋਗਰਾਮ ਹੈ ਉਦੋਂ ਵਧੀਆ ਹੈ ਕਿ ਸਾਰਾ ਪਿੰਡ ਇਕੱਠਾ ਹੋ ਗਿਆ ਸਾਰੀਆਂ ਕੁੜੀਆਂ ਨੂੰ ਕੋਈ ਬੇਸਿਕ ਦਾ ਨਹੀਂ ਵੀ ਕੀ ਦੀਆਂ ਦੀਆਂ ਕਿੰਨਾਂ ਦੀ ਨਹੀਂ ਇਹ ਸਭ ਨਾਲ ਵਧੀਆ ਗੱਲ ਆ ਪਿੰਡ ਲਈ ਕੋਈ ਬੇਸਿਕ ਦੇ ਸਾਰੇ ਚੱਕੋ ਜਾਨ ਸਾਰੇ ਵਿੱਚੋਂ ਟਾਈਮ ਤੋਂ ਟਾਈਮ ਕੱਢ ਗਏ ਅੱਜ ਕੱਲ ਨਹੀਂ ਜਿਵੇਂ ਕਹਿੰਦੇ ਨੇ ਹਰ ਇੱਕ ਗਾਇਨ ਦੇਈ ਦਾ ਭਾਈ ਗੱਲੀਆਂ ਗੱਲੀਆਂ ਸਾਡੇ ਕੋਲ ਤਾਂ ਟਾਈਮ ਹੀ ਨਹੀਂਗਾ ਆ ਪੂਰਾ ਮਹਾਲ ਜਿਹੜਾ ਭਰਿਆ ਹੋਇਆ ਦੇਖਣ ਨੂੰ ਮਿਲਦਾ ਬੜਾ ਭਾਵਨਾ ਨਾਲ ਸਟਾਲਾਂ ਵੀ ਲੱਗੀਆਂ ਹੋਈਆਂ ਸੀਗੀਆਂ ਬਾਹਰ ਇਹ ਸਾਡੇ ਦਾ ਵਿਚਾਰੇ ਨੇ ਵੀ ਬਹੁਤ ਵਧੀਆ ਪਰਮਾਤਮਾ ਨਗਰ ਤੇ ਮਿਹਰ ਭਰਿਆ ਹੱਥ ਰੱਖ ਕੇ ਤੇ ਇਸ ਤਰ੍ਹਾਂ ਹੀ ਅਸੀਂ ਇਹ ਮਨਾਉਂਦੇ ਰਹੀਏ ਹਾਂਜੀ ਹਾਂ ਅੱਜ ਤੋਂ 4-5 ਸਾਲ ਪਹਿਲਾਂ ਤੇ تر세ਮ 라ਜੀ ਜਦੋਂ ਸਰਪੰਚ ਬਣਿਆ ਸੀ ਇਹਨਾਂ ਦੇ ਹਾਂਜੀ ਹਾਂ ਉਹਨਾਂ ਉਹਨਾਂ ਤੋਂ ਉਹਨਾਂ ਤੋਂ ਸ਼ੁਰੂ ਉਹਨਾਂ ਤੋਂ ਹੋਇਆ ਅਸੀਂ ਇਹਨਾਂ ਤੋਂ ਇਹਨਾਂ ਨੇ ਇਹ ਮਤਲਬ ਬੀੜਾ ਚੁੱਕਿਆ ਤੇ ਉਸ ਪਹਿਲਾਂ ਤੋਂ ਪੰਚਾਇਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੀੜਾ ਚੁੱਕ ਕੇ ਸ਼ੁਰੂ ਕੀਤਾ ਸ਼ੁਰੂ ਕੀਤਾ ਹਾਂਜੀ ਉਹ ਤੋਂ ਬਾਅਦ ਦੂਜਾ ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ ਮੌਜੂਦਾ ਪੰਚਾਇਤ ਦਾ ਤੇ ਸਾਰੀਆਂ ਜਿੰਨੀਆਂ ਬੀਬੀਆਂ ਇਹ ਆਪਦਾ ਸਿੱਧਾ ਟੈਂਕੂ ਟਾਈਮ ਕੱਢ ਗਈਆਂ ਨੇ ਗਰਮੀ ਦਾ ਮਹੀਨਾ ਦੇ ਵਿੱਚ ਦੇਖੋ ਕਿੰਨੀ ਜ਼ੋਰ ਦੀ ਗਰਮੀ ਆ ਫੇਰ ਵੀ ਵਿਚਾਰੀਆਂ ਬੈਠੀਆਂ ਨੇ ਆਪਦਾ ਮਨੋਰੰਜਨ ਕਰ ਰਹੀਆਂ ਨੇ ਜਿਹੜਾ ਸਾਡਾ ਇਤਿਹਾਸ ਦਾ ਪਸੋਕੜ ਉਹਨੂੰ ਸਾਂਭੀ ਬੈਠੇ ਨੇ ਇਹਦੇ ਨਾਲ ਮਿਲ ਕੇ ਬਿਨਾ ਕਿਸੇ ਮਾਜਬ ਪੇਧ ਭਾਵ ਤੋਂ ਇਹ ਇਕੱਠੀਆਂ ਹੋ ਕੇ 5 7 10 ਦਿਨ ਤੋਂ ਪ੍ਰੋਗਰਾਮ ਕਰ ਰਹੀਆਂ ਨੇ ਤੇ ਅੱਜ ਇਹਨਾਂ ਦਾ ਆਖਰੀ ਦਿਨ ਆ ਤੇ ਜਿਹੜਾ ਹੈਗਾ ਇਹਨਾਂ ਨੇ ਨਾਲ ਮਿਲ ਕੇ ਗੋਲ ਗੱਪਿਆਂ ਦਾ ਲੰਗਰ ਜੀ ਉਸ ਤੋਂ ਬਾਅਦ ਹੋਰ ਦੋ ਚਾਰ ਸਾਲ ਦੇ ਸਭ ਬੀਬੀਆਂ ਦਾ ਉਦਮ ਅਸੀਂ ਤਾਂ ਦੇਖ ਅੱਛਾ ਭਾਈ ਤੁਸੀਂ ਕੀ ਜਿਹੜਾ ਤੀਆਂ ਦਾ ਤਿਹਾਰ ਤੁਸੀਂ ਬੜਾ ਵੱਧ ਚੜ ਕੇ ਮਨਾਇਆ ਦੇਖਣ ਦੇ ਵਿੱਚ ਆ ਰਿਹਾ ਬਹੁਤ ਵਧੀਆ ਸਾਨੂੰ ਦੇਖਣ ਦੇ ਵਿੱਚ ਲੱਗਿਆ ਤੁਹਾਨੂੰ ਲੇਡੀ ਜੀ ਨੂੰ ਕਿੱਦਾਂ ਲੱਗਦਾ ਸਾਨੂੰ ਬਹੁਤ ਵਧੀਆ ਲੱਗਦਾ ਤੇ ਸਾਡੇ ਪਿੰਡ ਦੇ ਤੇ ਪੰਚਾਇਤ ਤੇ ਬਾਹਰੋਂ ਐਨਆਰਆ ਵੀਰ ਜੀ ਤੇ ਬਹੁਤ ਜ਼ਿਆਦਾ ਸਾਥ ਹੈ ਤੇ ਅਸੀਂ ਚਾਹੁੰਦੇ ਆ ਸਾਨੂੰ ਹੋਰ ਵੀ ਅੱਗੇ ਸਾਥ ਮਿਲੇ ਸਾਡੇ ਪਿੰਡ ਦੇ ਜਿੰਨੇ ਵੀ ਪਿੰਡ ਦੀਆਂ ਭੈਣਾਂ ਨੇ ਮਾਮਾ ਨੇ ਬੱਚੀਆਂ ਨੇ ਵੀਰ ਜੀ ਨੇ ਤੇ ਬਜ਼ੁਰਗ ਨੇਗੇ ਸਾਨੂੰ ਉਹਨਾਂ ਦਾ ਪੂਰਾ ਪੂਰਾ ਸਾਥ ਆ ਤੇ ਅਸੀਂ ਚਾਹੁੰਦੇ ਆ ਵੀ ਹੋਰ ਵੀ ਇੱਕੋ ਵਾਧੂ ਤੋਂ ਵਾਧੂ ਸਾਨੂੰ ਸੰਯੋਗ ਹੋਵੇ ਅੱਛਾ ਭਾਈ ਗਾਹਾਂ ਬਾਤ ਤੇ ਕੋਈ ਵੀ ਹੋਰ ਵੀ ਬਿਨਾਤੀਆਂ ਤੋਂ ਵੀ ਜਿਹੜਾ ਕੋਈ ਵੀ ਤਿਹਾੜ ਆਉਂਦਾ ਏਸੀ ਤਰ੍ਹਾਂ ਤੁਸੀਂ ਮਿਲ ਜੁਲ ਕੇ ਮਨਾਵੋਗੇ ਹਾਂਜੀ ਸਾਨੂੰ ਅਸੀਂ ਪੂਰੀ ਜੇ ਸਾਨੂੰ ਉਹ ਸਹੂਲਤ